ਦੋਸਤੋ, ਅੱਜ ਤੁਹਾਨੂੰ ਮਿਲਾਉਂਦੇ ਹਾਂ, ਸਾਡਾ ਸਹਿਯੋਗੀ KARAN DEVIGARH WALA ਸਾਡੇ ਨਾਲ ਮੌਜੂਦ ਹੈ। ਆਓ ਗੱਲਬਾਤ ਕਰਦੇ ਹਾਂ। ਪਿਛਲੇ ਕੁਝ ਦਿਨਾਂ ਤੋਂ ਜਲ ਸੈੱਲ ਰਿਪੋਰਟ ਵਾਲੇ ਸਾਡੇ ਮਹਿਕਮਾ ਜਿਹੜਾ ਜਲ ਵਿਭਾਗ ਵਾਲਾ, ਉਹਨਾਂ ਨੇ ਕਹਿੰਦੇ ਇੱਕ ਅਲਰਟ ਜਾਰੀ ਕੀਤਾ ਵੀ 9 ਜ਼ਿਲ੍ਹਿਆਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ 0.77 ਮੀਟਰ ਤੋਂ ਲੈ ਕੇ 1.59 ਮੀਟਰ ਤੱਕ ਜਿਹੜਾ ਥੱਲੇ ਚਲਿਆ ਗਿਆ ਹੈ। ਔਰ ਉਹਨਾਂ 9 ਜ਼ਿਲ੍ਹਿਆਂ ਦੇ ਵਿੱਚ ਪਟਿਆਲਾ ਜ਼ਿਲ੍ਹਾ ਵੀ ਇੱਕ ਅਹਿਮ ਜ਼ਿਲ੍ਹਾ ਆਉਂਦਾ ਹੈ ਔਰ ਇਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ। ਉਹ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਰਨ ਬਾਈ, ਜਿਹੜਾ ਪਾਣੀ ਦਿਨੋਂ ਦਿਨ ਡੂੰਘਾ ਹੁੰਦਾ ਜਾਂਦਾ, ਇਹਦਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਵੀ ਬਣਦਾ ਜਾ ਰਿਹਾ, ਔਰ ਇਹਦਾ ਮੁੱਖ ਕਾਰਨ ਕੀ ਹੈ, ਸਾਡੇ ਦਰਸ਼ਕਾਂ ਨੂੰ ਦੱਸੋਗੇ ਜ਼ਰੂਰ?
ਦੇਖੋ ਜੀ, ਜਿਵੇਂ ਆਪਾਂ ਨੂੰ ਜਲ ਸਰੋਤ ਸੈਲਰ ਬੋਰਡ ਵੱਲੋਂ ਪਿਛਲੇ ਦਿਨੀ ਇੱਕ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਦੱਸਿਆ ਜਿਵੇਂ ਵੱਖ-ਵੱਖ 9 ਜ਼ਿਲ੍ਹਿਆਂ ਦੇ Punjab ਦੇ ਵਿੱਚ ਆਪਣਾ ਅਲਰਟ ਜਾਰੀ ਕੀਤਾ ਗਿਆ ਵੀ ਜਿਹੜਾ ਧਰਤੀ ਹੇਠਲਾ ਪਾਣੀ ਆ 0.77 ਮੀਟਰ ਤੋਂ ਲੈ ਕੇ 1.59 ਮੀਟਰ ਤੱਕ ਡੂੰਘਾ ਹੋ ਗਿਆ, ਜੋ ਕਿ ਇੱਕ ਚਿੰਤਾ ਦਾ ਵਿਸ਼ਾ। ਕਿਉਂਕਿ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਜਿਹੜੇ ਵੱਖ-ਵੱਖ ਜਿਹੜੇ ਟਿਊਬਵੈੱਲ ਕਿਸਾਨਾਂ ਦੇ ਖੇਤਾਂ ਵਿੱਚ ਲੱਗੇ ਹੋਏ ਨੇ, ਉਸ ਦੇ ਨਾਲ ਜਿਹੜਾ ਪਾਣੀ ਦਾ ਪੱਧਰ ਆ ਉਹ ਨੀਚੇ ਜਾ ਰਿਹਾ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਕਿਸਾਨ ਨੇ ਉਹ ਆਪਣਾ ਜਿਹੜੀ ਝੋਨਾ ਦੀ ਫਸਲ ਆ ਉਸਦੀ ਤਿਆਰੀ ਕਰ ਰਹੇ ਨੇ, ਤੇ ਜਿਸ ਦੇ ਨਾਲ ਹੁਣ ਆਪਾਂ ਨੂੰ ਪਤਾ ਵੀ ਜਿਹੜੀ ਟਿਊਬਵੈੱਲਾਂ ਦੀ ਖਪਤ ਆ ਉਹ ਹੁਣ ਇਹ ਦਿਨਾਂ ਦੇ ਵਿੱਚ ਵੱਧ ਜਾਂਦੀ ਆ, ਜਿਸ ਦੇ ਨਾਲ ਬਹੁਤ ਜ਼ਿਆਦਾ ਪਾਣੀ ਦੀ ਖਪਤ ਹੁੰਦੀ ਆ ਤੇ ਜਿਹਦੇ ਨਾਲ ਪਾਣੀ ਡੂੰਘਾ ਜਾ ਰਿਹਾ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ 1 ਏਕੜ ਫਸਲ ਆ ਜਿਹੜੀ ਝੋਨੇ ਦੀ, ਉਹ 2500 ਲੀਟਰ ਪਾਣੀ ਲੈਂਦੀ ਆ, ਤੇ ਜਿਸ ਦੇ ਨਾਲ ਆਪਾਂ ਨੂੰ ਹੋਰ ਵੀ ਕਈ ਕਦਮ ਚੱਕਣੇ ਚਾਹੀਦੇ ਆ ਵੀ ਜਿਹੜਾ ਪਾਣੀ ਦਾ ਜਿਹੜਾ ਡੂੰਘਾ ਹੁੰਦਾ ਜਾ ਰਿਹਾ ਉਸ ਨੂੰ ਰੋਕਿਆ ਜਾ ਸਕੇ।
ਇਹਨੂੰ ਕਿਵੇਂ ਬਚਾਇਆ ਜਾ ਸਕਦਾ ਪਾਣੀ ਡੂੰਘਾ ਹੋਣ ਤੋਂ, ਇਹ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਜਿਹੜੀ ਦਿਓ ਜ਼ਰੂਰ।
ਦੇਖੋ ਜੀ, ਪਾਣੀ ਨੂੰ ਡੂੰਘਾ ਹੋਣ ਤੋਂ ਬਚਾਉਣ ਲਈ ਜਿਹੜੇ Punjab ਸਰਕਾਰ ਵੱਲੋਂ ਵੱਖ-ਵੱਖ ਕਦਮ ਜਿਹੜੇ Punjab ਸਰਕਾਰ ਨੂੰ ਚੁੱਕਣੇ ਚਾਹੀਦੇ ਆ ਵੀ ਜਿਹੜੀ ਪਾਣੀ ਘੱਟ ਲੈਂਦੀ ਆ ਫਸਲ, ਉਹਦੇ ਬਾਰੇ ਜਿਹੜੇ Punjab ਦੇ ਕਿਸਾਨਾਂ ਨੂੰ ਜਾਗਰੂਕ ਕਰਨਾ ਚਾਹੀਦਾ, ਤੇ ਜਿਹੜੀ ਝੋਨੇ ਦੀ ਫਸਲ ਆ ਉਹਨੂੰ ਬੰਦ ਕਰਨਾ ਚਾਹੀਦਾ, ਜਾਂ ਜਿਹੜੇ ਫਸਲ ਝੋਨੇ ਦੇ ਬੀਜ ਨੇ ਜਿਹੜੇ ਘੱਟ ਪਾਣੀ ਲੈਂਦੇ ਨੇ, ਜਿਵੇਂ PR 126, 127 ਵਗੈਰਾ, ਹੋਰ ਜਿਹੜੀ ਫਸਲਾਂ ਨੇ ਜਿਵੇਂ ਗੰਨੇ ਦੀ ਫਸਲ ਆ, ਹੋਰ ਫਸਲਾਂ ਨੇ, Punjab ਨੂੰ ਹੋਰ ਜਾਗਰੂਕ ਕਰਨਾ ਚਾਹੀਦਾ ਹੋਰ ਫਸਲਾਂ ਬਾਰੇ ਜਿਹੜੀ ਘੱਟ ਵਰਤੋਂ ਹੁੰਦੀ ਹੈ ਪਾਣੀ ਦੀ।
ਤੁਹਾਡਾ ਕਹਿਣ ਦਾ ਮੁੱਖ ਕਾਰਨ ਇਹ ਹੈ ਵੀ Punjab ਦੇ ਕਿਸਾਨਾਂ ਨੂੰ ਫਸਲੀ ਚੱਕਰ ਬਦਲਣ ਦੀ ਲੋੜ ਹੈ ਕਿਤੇ ਨਾ ਕਿਤੇ ਪਾਣੀ ਨੂੰ ਬਚਾਉਣ ਦੇ ਲਈ।
ਹਾਂਜੀ, ਹਾਂਜੀ, ਬਿਲਕੁਲ।
ਤੇ ਬਹੁਤ ਜ਼ਰੂਰੀ ਇਹ ਗੱਲ ਹੈ, ਕਿਉਂਕਿ ਜੇ ਜਲ ਹੈ ਤੇ ਜੀਵਨ ਹੈ।
ਹਾਂਜੀ।
ਜੇ ਪਾਣੀ ਮੁੱਕ ਗਿਆ ਧਰਤੀ ਹੇਠੋਂ ਤੇ ਕਹਾਣੀ ਜਿਹੜੀ ਖਤਮ ਹੈ ਜ਼ਿੰਦਗੀ ਦੀ। ਆਪਾਂ ਦੇਖਦੇ ਹਾਂ ਵੀ ਕਈ ਇਲਾਕਿਆਂ ਦੇ ਵਿੱਚ, ਹੁਣ ਰਾਜਸਥਾਨ ਦੇ ਵਿੱਚ ਵੀ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੈ। ਔਰ ਜਾਣਕਾਰੀ ਦਿਓ ਵੀ ਇਹਨੂੰ ਬਚਾਉਣ ਲਈ, ਆਪਣੀ ਧਰਤੀ ਨੂੰ ਬਚਾਉਣ ਲਈ, ਆਪਣੇ ਪਾਣੀ ਨੂੰ ਬਚਾਉਣ ਲਈ ਵੱਧ ਤੋਂ ਵੱਧ ਕੀ ਕਰਨਾ ਚਾਹੀਦਾ ਲੋਕਾਂ ਨੂੰ?
ਦੇਖੋ ਜੀ, ਆਪਾਂ ਨੂੰ ਪਤਾ ਵੀ ਜਿਵੇਂ ਪਿਛਲੇ ਦਿਨੀਂ ਹੁਣ ਜਿਹੜਾ ਆਪਣਾ ਤਾਪਮਾਨ ਆ, ਉਹ ਵੀ ਬਹੁਤ ਵੱਧ ਗਿਆ, 47-48 ਡਿਗਰੀ ਤੇ ਪਹੁੰਚ ਗਿਆ। ਪਹਿਲੀ ਗੱਲ ਤਾਂ ਜੇ ਆਪਾਂ ਨੂੰ ਜੇ ਵਾਤਾਵਰਨ ਵੀ ਬਚਾਉਣਾ ਚਾਹੀਦਾ, ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਆ, ਕਿਉਂਕਿ ਜਿਹੜੀ ਗਰਮੀ ਆ ਦਿਨੋਂ ਦਿਨ ਵੱਧਦੀ ਜਾ ਰਹੀ ਆ। ਤੇ ਜਿਹੜੀ ਗੱਲ ਤੁਸੀਂ ਹੁਣ ਪਾਣੀ ਦੀ ਕਰੀ ਆ, ਪਾਣੀ ਨੂੰ ਬਚਾਉਣ ਲਈ ਜਿਹੜੇ ਵੱਖ-ਵੱਖ ਟਰੀਟਮੈਂਟ ਪਲਾਂਟ ਆ, ਉਹ ਲਗਾਉਣੇ ਚਾਹੀਦੇ ਆ Punjab ਸਰਕਾਰ ਨੂੰ।
ਕਿਤੇ ਨਾ ਕਿਤੇ ਜਿਹੜਾ ਬਾਰਿਸ਼ ਦਾ ਪਾਣੀ ਆ, ਉਹ ਵੀ ਸਟੋਰ ਕਰਨਾ ਚਾਹੀਦਾ ਕਿਤੇ ਨਾ ਕਿਤੇ, ਉਹਨੂੰ ਵੀ ਕਿਤੇ ਨਾ ਕਿਤੇ ਵੀ ਪੀਣ ਯੋਗ ਬਣਾਉਣਾ ਚਾਹੀਦਾ।
ਹਾਂਜੀ।
ਔਰ ਮੈਂ ਪਿਛਲੇ ਦਿਨੀਂ ਰਾਜਪੁਰੇ ਸਾਈਡ ਗਿਆ ਸੀਗਾ, ਉੱਥੋਂ ਇੱਕ ਭਾਖੜਾ ਨਹਿਰ ਲੰਘਦੀ ਆ ਔਰ ਰਾਜਪੁਰੇ ਦੇ ਪਿੰਡਾਂ ਦੇ ਜਿਹੜੇ ਕਈ ਪਿੰਡ ਆ ਰਾਜਪੁਰੇ ਦੇ, ਉਹਨਾਂ ਦੇ ਵਿੱਚ ਉਸ ਭਾਖੜਾ ਨਹਿਰ ਦੇ ਵਿੱਚੋਂ ਪਾਣੀ ਜਿਹੜਾ ਫਿਲਟਰ ਕਰਕੇ ਪੀਣ ਯੋਗ ਬਣਾਇਆ ਜਾ ਰਿਹਾ ਔਰ ਵਰਤਣ ਯੋਗ ਬਣਾਇਆ ਜਾ ਰਿਹਾ।
ਠੀਕ ਹੈ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਵੀ ਜਿਵੇਂ ਹੁਣ ਤੁਸੀਂ ਪਹਿਲਾਂ ਹੀ ਕਹਿ ਰਹੇ ਵੀ ਰਾਜਪੁਰੇ ਦੇ ਵੱਖ-ਵੱਖ ਪਿੰਡਾਂ ਦੇ ਇੱਕ ਨਹਿਰ ਜਾਰੀ ਆ, ਉਹਦੇ ਜਿਹੜਾ ਪਾਣੀ ਆ ਉਹਨੂੰ ਪੀਣ ਯੋਗ ਬਣਾਇਆ ਜਾ ਰਿਹਾ। ਇਸੇ ਤਰ੍ਹਾਂ ਵੱਖ-ਵੱਖ ਹਲਕਿਆਂ ਦੇ ਵਿੱਚ ਇੱਕ ਵੱਖ-ਵੱਖ ਪਿੰਡਾਂ ਦੇ ਵਿੱਚ ਕੋਈ ਟਰੀਟਮੈਂਟ ਪਲਾਂਟ ਲਗਾਇਆ ਜਾਣਾ ਚਾਹੀਦਾ ਵੀ ਜਿਹੜਾ ਪਾਣੀ ਨੂੰ ਸ਼ੁੱਧ ਕਰਕੇ ਜਿਹੜਾ ਉਹਨੂੰ ਪਾਣੀ ਨੂੰ ਸਟੋਰ ਕਰਿਆ ਜਾਵੇ ਤੇ ਜਿਹੜਾ ਆਪਣਾ ਉਸਦੀ ਵਰਤੋਂ ਯੋਗ ਬਣਾਇਆ ਜਾ ਸਕੇ, ਜਿਹੜਾ ਧਰਤੀ ਹੇਠਲਾ ਪਾਣੀ ਆ ਉਹਨੂੰ ਡੂੰਘਾ ਹੋਣ ਤੋਂ ਬਚਾਇਆ ਜਾ ਸਕੇ।
ਜਿਵੇਂ ਵਾਧੂ ਪਾਣੀ ਆ ਆਪਣੇ, ਜਿਵੇਂ ਤਲਾਅ ਦਾ ਪਾਣੀ ਹੋ ਗਿਆ ਜਾਂ ਬਾਰਿਸ਼ ਦਾ ਪਾਣੀ ਹੋ ਗਿਆ, ਤਾਂ ਤੁਹਾਡਾ ਕਹਿਣਾ ਵੀ ਉਸ ਨੂੰ ਕਿਤੇ ਨਾ ਕਿਤੇ ਟਰੀਟਮੈਂਟ ਪਲਾਂਟ ਲਾ ਕੇ, ਪਾਣੀ ਸੋਧਣ ਵਾਲਾ ਪਲਾਂਟ ਲਾ ਕੇ, ਉਹਨੂੰ ਕਿਤੇ ਨਾ ਕਿਤੇ ਫਿਲਟਰ ਕਰਕੇ, ਉਹਨੂੰ ਸਾਫ਼ ਕਰਕੇ ਲੋਕਾਂ ਦੇ ਪੀਣ ਦੇ ਮੁਹੱਈਆ ਕਰਨਾ ਚਾਹੀਦਾ, ਲੋਕਾਂ ਦੇ ਵਰਤਣ ਯੋਗ ਬਣਾਉਣਾ ਚਾਹੀਦਾ।
ਹਾਂਜੀ।
ਤਾਂ ਤੁਹਾਡਾ ਕਹਿਣਾ ਇਹ ਹੈ ਤੇ ਆਪਾਂ Punjab ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਇਹੋ ਜਿਹੇ ਟਰੀਟ ਪਲਾਂਟ ਜਿਹੜੇ ਵੱਖ-ਵੱਖ ਹਲਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਜ਼ਰੂਰ ਲੱਗਣੇ ਚਾਹੀਦੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮਾਣਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਇੱਕ ਅਪੀਲ ਆ ਕਿ ਉਹ ਵੱਖ-ਵੱਖ ਜ਼ਿਲ੍ਹਿਆਂ ਹਲਕਿਆਂ ਦੇ ਵਿੱਚ ਜਿਹੜੇ ਟਰੀਟਮੈਂਟ ਪਲਾਂਟ ਆ, ਵੱਖ-ਵੱਖ ਹੋਰ ਕਦਮ ਚੁੱਕਣ, ਜਿਹੜਾ ਪਾਣੀ ਆ ਉਹਨੂੰ ਡੂੰਘਾ ਹੋ ਰਿਹਾ, ਉਹਨੂੰ ਬਚਾਇਆ ਜਾ ਸਕੇ। ਜਿਵੇਂ ਹੁਣ ਪਿਛਲੇ ਦਿਨੀਂ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨਾਂ ਨੂੰ ਅਪੀਲ ਕੀਤੀ ਸੀ, ਜਿਹੜੀ ਇੱਕ ਪੂਸਾ 44 ਜਿਹੜੀ ਝੋਨੇ ਦੀ ਕਿਸਮ ਆ ਵੀ ਉਹਨੂੰ ਨਾ ਲਗਾਇਆ ਜਾਵੇ, ਕਿਉਂਕਿ ਉਹ ਜਿਹੜੇ ਝੋਨਾ ਜ਼ਿਆਦਾ ਪਾਣੀ ਲੈਂਦੀ ਆ ਉਹ ਕਿਸਮ। ਤੇ ਇਸ ਲਈ ਉਹਨਾਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਪੀਲ ਕੀਤੀ ਸੀ ਕਿ PR ਜਿਹੜੀ ਕਿਸਮ 126 ਆ, ਉਸ ਨੂੰ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ, ਜਾਂ ਜਿਹੜੀ ਸਿੱਧੀ ਬਿਜਾਈ ਆ Punjab ਦੇ ਕਿਸਾਨਾਂ ਦੀ, ਉਸ ਦੀ ਅਪੀਲ ਕੀਤੀ ਸੀ।
ਕਿਤੇ ਨਾ ਕਿਤੇ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਸਿੱਧੀ ਬਿਜਾਈ, ਜਿਹੜਾ ਤੁਸੀਂ ਹੁਣ ਕੁਐਸਚਨ ਕੀਤਾ, ਤੁਸੀਂ ਦੱਸਿਆ ਲੋਕਾਂ ਨੂੰ, ਸਿੱਧੀ ਬਿਜਾਈ ਵਾਲਾ ਕਿਤੇ ਨਾ ਕਿਤੇ ਪਿਛਲੇ ਕੁਝ ਸਾਲਾਂ ਤੋਂ ਕੰਮ ਚੱਲ ਵੀ ਰਿਹਾ ਹੈ। ਆਪਣੇ ਪਟਿਆਲੇ ਏਰੀਏ 'ਚ ਵੀ ਕੰਮ ਚੱਲ ਰਿਹਾ, ਹੋਰ ਏਰੀਆ 'ਚ ਵੀ ਚੱਲ ਰਿਹਾ ਔਰ ਕਿਤੇ ਨਾ ਕਿਤੇ ਉਹ ਜਿਹੜਾ ਕਾਮਯਾਬ ਵੀ ਸਿੱਧ ਹੋ ਰਿਹਾ ਸਿੱਧੀ ਬਿਜਾਈ ਵਾਲਾ। ਤੁਸੀਂ ਆਪ ਵੀ ਇਹ ਸਿੱਧੀ ਬਿਜਾਈ ਕਰਕੇ ਹਾਂ ਦੇਖੀ ਹੈ ਤੇ ਉਹਦੇ ਬਾਰੇ ਦਰਸ਼ਕਾਂ ਨੂੰ ਦੱਸੋ ਜ਼ਰੂਰ।
ਹਾਂਜੀ, ਦੇਖੋ ਜਿਵੇਂ ਹੁਣ ਆਪਾਂ ਕਹਿੰਦੇ ਵੀ ਜਿਹੜੀ ਸਿੱਧੀ ਬਿਜਾਈ ਆ, ਉਹ ਉਸ ਦੇ ਨਾਲ ਜਿਹੜਾ ਪਾਣੀ ਆ, ਉਹਦੀ ਖਪਤ ਘੱਟ ਹੁੰਦੀ ਆ ਦੂਜੀ ਤਰ੍ਹਾਂ ਜਿਹੜੇ ਆਪਾਂ ਝੋਨਾ ਲਗਾਉਂਦੇ ਹਾਂ, ਤੇ ਇਸ ਦੇ ਨਾਲ ਜਿਹੜਾ ਉਹਦਾ ਝਾੜ ਆ, ਉਹ ਵੀ ਦੂਜੀ ਫਸਲ ਨਾਲੋਂ ਵੱਧ ਆਉਂਦਾ। ਤੇ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ 1500 ਰੁਪਏ ਪ੍ਰਤੀ ਏਕੜ ਜਿਹੜਾ ਸਿੱਧੀ ਬਿਜਾਈ ਵਾਲੇ ਕਿਸਾਨਾਂ ਨੂੰ ਦਿੰਦੇ ਨੇ, ਤੇ ਉਹ ਵੀ ਹੁਣ Punjab ਦੇ ਮੁੱਖ ਮੰਤਰੀ ਅਤੇ ਕੇਂਦਰ ਸਰਕਾਰ ਨੂੰ ਵਧਾ ਦੇਣਾ ਚਾਹੀਦਾ ਵੀ ਜਿਹੜਾ Punjab ਦੇ ਕਿਸਾਨ ਆ ਉਸ ਵੱਲ ਉਤਸ਼ਾਹਿਤ ਹੋਣ ਤੇ ਵੱਖ-ਵੱਖ ਫਸਲਾਂ ਹੋਰ ਵੀ ਲਗਾਉਣ, ਜਿਹੜੀ ਪਾਣੀ ਦੀ ਖਪਤ ਘੱਟ ਹੋਵੇ।
ਸਿੱਧੀ ਬਿਜਾਈ ਦੀ ਗੱਲ ਕੀਤੀ ਹੈ, ਤੁਸੀਂ ਵੀ ਸਿੱਧੀ ਬਿਜਾਈ ਕੀਤੀ ਹੈ, ਤੁਹਾਨੂੰ ਕਿੰਨੇ ਸਾਲ ਹੋ ਗਏ ਸਿੱਧੀ ਬਿਜਾਈ ਕਰਦੇ ਨੂੰ?
ਦੇਖੋ ਜੀ, ਕਰੀਬ ਕਰੀਬ 3-4 ਸਾਲ ਹੋ ਗਏ। ਬਹੁਤ ਚੰਗਾ ਨਤੀਜਾ ਜਿਹੜਾ ਸਿੱਧੀ ਬਿਜਾਈ ਦਾ ਆਇਆ।
ਕਹਿਣ ਦਾ ਭਾਵ ਆ ਵੀ ਕਿਸਾਨ ਵੀਰਾਂ ਨੂੰ ਜਿਹੜੀ ਸਿੱਧੀ ਬਿਜਾਈ ਕਰਨੀ ਚਾਹੀਦੀ ਹੈ, ਬਹੁਤ ਲਾਹੇਵੰਦ ਬਿਜਾਈ ਹੈ। ਇਹਦੇ ਨਾਲ ਪਾਣੀ ਦੀ ਬਚਤ ਵੀ ਹੁੰਦੀ ਹੈ ਔਰ ਇਹਦੇ ਨਾਲ ਸਾਡਾ ਧਰਤੀ ਹੇਠਲਾ ਪਾਣੀ ਜਿਹੜਾ ਬਚਾਇਆ ਵੀ ਜਾ ਸਕਦਾ। ਬਸ ਹੁਣ ਤਾਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਵੀ ਆਪਾਂ ਕਿਤੇ ਨਾ ਕਿਤੇ ਝੋਨੇ ਦੀਆਂ ਉਹ ਕਿਸਮਾਂ ਲਾਈਏ, ਜਿਵੇਂ ਸਾਡੇ ਭਰਾ ਨੇ ਦੱਸਿਆ ਵੀ ਊਸ਼ਾ ਜਿਹੜੀ ਜੀਰੀ ਹੈ ਉਹਨੂੰ ਛੱਡ ਕੇ ਆਪਾਂ ਕਿਤੇ 26 ਜਿਹੜੀ ਜੀਰੀ ਨੂੰ ਅਪਣਾਈਏ ਤਾਂ ਜੋ ਪਾਣੀ ਦੀ ਕਿੱਲਤ ਘੱਟ ਲੱਗੇ। 26 ਨੂੰ ਕਿਤੇ ਨਾ ਕਿਤੇ ਬਿਮਾਰੀ ਵੀ ਘੱਟ ਪੈਂਦੀ ਹੈ।
ਹਾਂਜੀ।
ਔਰ ਕਿਤੇ ਨਾ ਕਿਤੇ ਸਪਰੇਅ ਵੀ ਜਿਹੜਾ ਉਹ ਘੱਟ ਲੈਂਦੀ ਹੈ ਦੂਜੀਆਂ ਕਿਸਮਾਂ ਨਾਲੋਂ, ਉਹਦੇ 'ਤੇ ਸਪਰੇਅ ਵੀ ਜਿਹੜੀ ਘੱਟ ਕਰਨੀ ਪੈਂਦੀ ਹੈ। ਇਹਦੇ ਬਾਰੇ ਤੁਸੀਂ ਦੱਸੋਗੇ ਥੋੜ੍ਹਾ ਜਿਹਾ?
ਹਾਂਜੀ, ਦੇਖੋ ਜਿਵੇਂ ਆਪਾਂ ਨੂੰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜੀ ਪਾਣੀ ਦੀ ਖਪਤ ਵੀ ਘੱਟ ਆ ਤੇ ਉਹਦੇ ਖਰਚਾ ਵੀ ਵੱਖ ਵੱਖ ਜਿਹੜੀ ਹੋਰ ਕਿਸਮਾਂ ਨੇ ਉਹਦੇ ਨਾਲੋਂ ਘੱਟ ਆਉਂਦਾ।
ਦੂਜੀਆਂ ਕਿਸਮਾਂ ਨਾਲੋਂ ਆ ਵੀ ਪਹਿਲਾਂ ਜਾਂਦੀ ਹੈ ਇਹ।
ਹਾਂਜੀ, ਪਹਿਲਾਂ ਆਉਂਦੀ ਆ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਡੇ ਦਰਸ਼ਕਾਂ ਨੂੰ ਇੰਨੀ ਜਾਣਕਾਰੀ ਦਿੱਤੀ ਹੈ ਤੁਸੀਂ। ਸੋ ਮੇਰੀ ਦਰਸ਼ਕਾਂ ਨੂੰ ਬੇਨਤੀ ਹੈ ਵੀ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਅੱਗੇ ਵੀ ਤੁਹਾਡੇ ਲਈ ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਔਰ ਇੱਕ ਹੋਰ ਬੇਨਤੀ ਆ, ਜਿੱਥੇ ਆਪਾਂ ਨੂੰ ਫਾਲਤੂ ਪਾਣੀ ਚੱਲਦਾ ਨਜ਼ਰ ਆਉਂਦਾ, ਕਿਤੇ ਟੂਟੀ ਚੱਲਦੀ ਨਜ਼ਰ ਆਉਂਦੀ, ਉਹਨੂੰ ਬੰਦ ਕਰੀਏ, ਕਿਉਂਕਿ ਹਾਲਾਤ ਬਹੁਤ ਹੀ ਤਰਸਯੋਗ ਹੋਣ ਵਾਲੇ ਆ Punjab ਦੇ ਵਿੱਚ। ਪਹਿਲਾਂ ਵੀ ਚੇਤਾਵਨੀ ਆਈ ਹੈ, 2030 ਤੱਕ ਜਿਹੜਾ ਵੀ ਧਰਤੀ ਹੇਠਲਾ ਪਾਣੀ ਖਤਮ ਹੋ ਜਾਣਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਹੁਣ ਤੁਸੀਂ ਕਹਿ ਰਹੇ ਵੀ 2030 ਤੱਕ ਜਿਹੜਾ ਪਾਣੀ ਉਹ ਖਤਮ ਹੋ ਜਾਣਾ, ਇਸੇ ਲਈ ਆਪਾਂ ਨੂੰ ਵੀ ਹੁਣ ਜਿਹੜੇ ਰਹਿੰਦੇ ਸਮੇਂ ਨੂੰ ਉਹਨੂੰ Punjab ਦੇ ਵੱਖ-ਵੱਖ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਤੇ Punjab ਦੀ ਜਿਹੜੀ ਖਪਤ ਆ ਪਾਣੀ ਦੀ ਉਹਨੂੰ ਘਟਾਉਣਾ ਚਾਹੀਦਾ। ਤੇ ਜਿਵੇਂ ਹੁਣ ਇੱਕ ਮੇਰੇ ਮਿੱਤਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹਨਾਂ ਨੇ ਵੀ ਇੱਕ ਆਪਣਾ ਲੇਖ ਲਿਖਿਆ, ਪਾਣੀ ਹੈ ਤਾਂ ਜੀਵਨ ਹੈ, ਤੇ ਉਸ ਦੇ ਵਿੱਚ ਵੀ ਉਹਨਾਂ ਨੇ ਆਪਣੀ ਇੱਕ ਜਾਣਕਾਰੀ ਦਿੱਤੀ ਆ।
ਉਹ ਲੇਖ ਦੇ ਬਾਰੇ ਅਸੀਂ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ ਪੂਰਾ ਵੀ ਉਹਨੇ ਕੀ ਲਿਖਿਆ, ਸਾਡੇ ਭਰਾ ਨੇ, ਮਿੱਤਰ ਹੈ ਸਾਡਾ, ਉਹਦੇ ਬਾਰੇ ਵੀ ਤੁਹਾਨੂੰ ਕੱਲ੍ਹ ਨੂੰ ਜਾਣਕਾਰੀ ਦੇਵਾਂਗੇ। ਕੱਲ੍ਹ ਨੂੰ ਵੀਡੀਓ ਬਣਾ ਕੇ ਉਹਦੇ ਬਾਰੇ ਅਪਲਾਈ ਵੀ ਆਪਾਂ ਨੇ ਕਰਨ ਜਾਣਕਾਰੀ ਦੇਣੀ ਹੈ ਆਪਣੇ ਦਰਸ਼ਕਾਂ ਨੂੰ।
ਠੀਕ ਹੈ ਜੀ, ਜ਼ਰੂਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ।
ਧੰਨਵਾਦ।